ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਆ ਗਿਆ ਹੈਗਾ ਸ਼੍ਰੀ ਮੁਕਤਸਰ ਮੇਲੇ ਦੇ ਵਿੱਚ ਵੀ ਚੌਦਾਂ ਤਰੀਕ ਤੋਂ ਲੈ ਕੇ ਹੁਣ ਤੱਕ ਫਰਵਰੀ ਮਹੀਨੇ ਤੱਕ ਲੱਗਣਾ ਗਾ। ਆਹ ਦੇਖੋ ਬਈ, ਐਲ ਈ ਡੀ ਲਾਈਟਾਂ ਬਹੁਤ ਤੇਜ਼ ਜਗਦੀਆਂ, ਇਹ ਸਿਰਫ ਹੀ ਸੌ ਡੇਢ ਸੌ ਰੁਪਈਏ ਦੇ ਵਿੱਚ ਮਿਲਦੀਆਂ ਨੇ ਬਈ, ਸਿਰਾ ਪੂਰੀ ਗੱਲਬਾਤ ਆ। ਤੇ ਆ ਸੇਲਾਂ ਵੀ ਕੱਪੜਿਆਂ ਦੀਆਂ ਵਾਧੂ ਲੱਗੀਆਂ ਨੇ ਬਈ, ਸਿਰਾ ਕੁਆਲਿਟੀ ਦੇ ਕੱਪੜੇ ਨੇ ਦੇ ਸਿਰਫ ਸੌ ਰੁਪਈਏ ਦੇ ਵਿੱਚ, ਪੰਜਾਹ ਰੁਪਈਆਂ ਦੇ ਵਿੱਚ ਲੋਅਰਾਂ ਨੇ ਇਹ, ਠੀਕ ਹੈ ਨਾ? ਤੇ ਜੋ ਕਿ ਆਪਾਂ ਨੂੰ ਤਿੰਨ ਤਿੰਨ ਚਾਰ ਸੌ ਦੀਆਂ ਮਿਲਦੀਆਂ ਨੇ, ਤੇ ਸਿਰਫ ਹੀ ਮੇਲੇ ਦੇ ਵਿੱਚ ਪੰਜਾਹ ਰੁਪਈਏ, ਸੌ ਰੁਪਈਏ, ਡੇਢ ਸੌ ਤੇ ਦੋ ਸੌ ਤੱਕ ਆਖਰਲੀ ਰੇਟ ਨੇ। ਤੇ ਕੋਟ, ਪੈਂਟਾਂ, ਲੋਅਰਾਂ ਸਾਰਾ ਕੁਛ ਹੀ ਨੇ ਬਈ, ਜਾਕਟਾਂ। ਆਹ ਦੇਖੋ ਲੋਅਰਾਂ, ਦੇਖੋ ਸਿਰਾਂ ਕਿੰਨੀਆਂ ਘੈਂਟ ਨੇ, ਇਹ ਦੋ ਸੌ ਰੁਪਈਏ ਦੀਆਂ ਹਨਾ। ਤੇ ਕੋਟ, ਕੋਟੀਆਂ ਬਹੁਤ ਕੁਝ ਨੇ ਬਈ, ਕਿਉਂਕਿ ਇਹ ਚੌਦਾਂ ਤਰੀਕ ਤੋਂ ਮੇਲਾ ਸਟਾਰਟ ਆ ਤੇ ਫਰਵਰੀ ਮਹੀਨੇ ਤੱਕ, ਇਹ ਪੂਰਾ ਫਰਵਰੀ ਮਹੀਨੇ ਦਾ ਲੱਗ ਜਾਣਾ ਹੈਗਾ ਗਾ। ਤੇ ਸੇਲਾਂ ਹੀ ਸੇਲਾਂ ਬਈ, ਆ ਕੇ ਲਾਹਾ ਚੱਕੋ ਤੇ ਖਰੀਦ ਸਕਦੇ ਆ। ਸ਼੍ਰੀ ਮੁਕਤਸਰ ਸਾਹਿਬ, ਸ਼੍ਰੀ ਮੁਕਤਸਰ ਸਾਹਿਬ ਬਠਿੰਡੇ ਤੋਂ ਪੰਜਾਹ ਸੱਠ ਕਿਲੋਮੀਟਰ ਦੂਰੀ ਤੇ ਹੈ, ਕੋਟਕਪੂਰੇ ਤੋਂ ਤੀਹ ਪੈਂਤੀ ਕਿਲੋਮੀਟਰ ਦੂਰੀ ਤੇ ਆ। ਤੇ ਆਹ ਦੇਖੋ ਬਈ, ਕੋਟ ਕੋਟੀਆਂ ਕਿੰਨੀਆਂ ਘੈਂਟ ਨੇ, ਦੇਖੋ ਬਈ, ਸਿਰਫ ਹੀ ਦੋ ਸੌ ਰੁਪਈਏ ਦੇ ਵਿੱਚ ਪਿਓਰ ਮਾਲ ਜਮਾਂ। ਤੇ ਹੋਲਸੇਲਾਂ ਦਾ ਦੇਖੋ ਬਈ ਕਿੰਨੇ ਸੋਹਣੇ ਨੇ ਕੱਪੜੇ। ਆਹ ਦੇਖੋ ਸ਼ਰਟਾਂ, ਤੇ ਆਹ ਜੋ ਸ਼ਰਟਾਂ ਨੇ ਨਾ, ਕੋਟ ਕੋਟ, ਇਹ ਤਿੰਨ ਚਾਰ ਸੌ ਤੋਂ ਘੱਟ ਨਹੀਂ ਮਿਲਦੀਆਂ ਬਈ। ਦੇਖੋ ਬਈ, ਸ਼ਾਮ ਦਾ ਵੇਲਾ ਗਾ, ਸ਼ਾਮ ਵੇਲੇ ਆਪਾਂ ਟਾਈਮ ਲੱਗਾ। ਦੇਖੋ ਬਈ, ਜ਼ਰੂਰ ਆਓ ਤੇ ਆਪਣਾ ਲਾਹਾ ਚੱਕੋ। ਵਾਹਿ।